ਲਾਈ ਆ, ਉਹਨੇ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ। ਕਹਿੰਦਾ ਜਾਂ ਤਾਂ ਮੈਨੂੰ ਪੰਜਾਹ ਹਜ਼ਾਰ ਰੁਪਇਆ ਦਿਓ, ਨਹੀਂ ਤਾਂ ਮੈਂ ਤੁਹਾਡੀ ਖਬਰ ਲਾਉਂਗਾ। ਜਿੰਨੇ ਭਰਾ ਪੱਤਰਕਾਰ ਸਾਰੇ ਆਏ, ਸਭ ਨੂੰ ਪਤਾ ਇਹ ਟੈਕਸੀ ਦਾ ਕੰਮ ਹੈ। ਜੇ ਕੋਈ ਬੰਦਾ ਰੁਜ਼ਗਾਰ ਚਲਾ ਰਿਹਾ ਤੇ ਰੁਜ਼ਗਾਰ ਚਲਾਉਣਾ ਗੁਨਾਹ ਆ?
ਨਹੀਂ ਸ਼ਾਹ ਜੀ,
ਇੱਕ ਇਹ ਇੱਕ ਖੋਖਾ ਐਸਕੇ ਕਲਿਆਣ ਜੀ ਦਾ ਵਾ, ਇੱਕ ਖੋਖਾ ਮੇਰਾ ਵਾ। ਜੇ ਪ- ਮੈਨੂੰ ਦੱਸੋ ਵੀ ਜੇ ਰੁਜ਼ਗਾਰ ਚਲਾਉਣਾ ਮ- ਕੋਈ ਗੁਨਾਹ ਆ? ਜੇ ਸ- ਆ- ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਕੋਈ ਕੰਮ ਕਰਨਾ ਚਾਹੁੰਦਾ, ਕਿ ਉਹਨੂੰ ਤੁਸੀਂ ਕੰਮ ਨਹੀਂ ਕਰਨ ਦਿਓਗੇ?
ਸਰ, ਜਿਸ ਤਰ੍ਹਾਂ ਤੁਸੀਂ
ਪੱਤਰਕਾਰ ਜਿਹੜੇ ਜਾਲੀ ਪੱਤਰਕਾਰ ਜਿਹੜੇ ਜਾ ਕੇ ਟੁੱਚੇ ਪੁੱਚੇ ਲੋਕਾਂ ਦੀ ਗੱਲਾਂ 'ਚ ਆ ਕੇ ਉਹਨਾਂ ਕੋਲ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਲੈ ਕੇ ਹੈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਝ ਪੱਤਰਕਾਰ, ਕੁਝ ਕਾਲੀਆਂ ਭੇਡਾਂ ਜਿਹੜੀਆਂ ਜਿਹੜੇ ਪੈਸੇ ਮੰਗਦੇ ਆ, ਜਿਹੜੇ ਪੈਸੇ ਦੀ ਲਾਲਚ ਦੇ ਵਿੱਚ ਸਭ ਕੁਝ ਕਰ ਰਹੇ ਆ, ਮੈਂ ਬਹੁਤ ਜਲਦੀ ਉਹਨਾਂ ਦਾ ਖੁਲਾਸਾ ਕਰੂੰਗਾ। ਮੇਰੇ ਕੋਲ ਉਹਨਾਂ ਦੀ ਵੀਡੀਓ ਵੀ ਆਡੀਓ ਵੀ ਹੈ, ਜਿਹੜੇ ਮੇਰੇ ਕੋਲ ਪੈਸੇ ਮੰਗ ਰਹੇ ਸੀਗੇ। ਮੈਂ ਪੈਸੇ ਨਹੀਂ ਦਿੱਤੇ ਕਿਉਂਕਿ ਭਾਜੀ ਮੈਂ ਇੱਥੇ ਟੈਕਸੀ ਦਾ ਕੰਮ ਕਰਦਾ। ਪੰਜ ਪੰਜ ਹਜ਼ਾਰ ਨੂੰ ਦਿੱਲੀ ਗੱਡੀਆਂ ਭੇਜਦੇ ਵਨ ਵਿੱਚ, ਭੇਜ ਕੇ ਦਿਖਾਵੇ ਕੋਈ ਪੰਜ ਹਜ਼ਾਰ ਨੂੰ ਦਿੱਲੀ ਗੱਡੀ ਵਨ ਵਿੱਚ।
ਨਹੀਂ ਕੌਣ ਹੈ ਜੀ, ਤੁਹਾਡੇ ਨਾਲ ਕੀ ਗੱਲ ਹੋਈ ਸੀਗੀ,
ਕੌਣ ਹੈ, ਕੀ ਗੱਲਬਾਤ
ਭਾਜੀ
ਕੀ ਗ- ਗੱਲ ਕੀ ਹੋਈ ਹੈ,
ਹੋਈ ਹੈ, ਰਿਕਾਰਡਿੰਗ
ਛੱਡੋ, ਆਪਾਂ ਤੁਹਾਨੂੰ ਇਹ ਗੱਲ
ਆ ਪੂਰੇ
ਗੱਲ ਹੋਈ ਕੀ ਹੈ?
ਕਹਿਤੀ ਵੀ
ਪ੍ਰੂਫ ਹੈ
ਪ੍ਰੂਫਾਂ ਦੇ ਨਾਲ ਤੁਹਾਡੇ ਕੋਲ ਆਵਾਂਗੇ ਜਦੋਂ
ਹਾਂਜੀ ਹਾਂਜੀ।
ਆ ਮੇਰੀ ਗੱਲ ਸੁਣੋ ਤੁਸੀਂ ਇੱਕ ਮਿੰਟ, ਆਹ ਖੋਖੇ ਦੋ ਨਜ਼ਰ ਆ ਗਏ।
ਬੈਠਾਂਗੇ। ਆਓ ਨਾ ਚੱਲੀਏ ਚੱਲੀਏ ਘਰ।
ਇਹ ਜਿਹੜੇ ਪੱਤਰ, ਆਓ ਚਲੀਏ, ਆਓ ਤੁਹਾਨੂੰ ਮੈਂ ਖੋਖੇ ਦਿਖਾਵਾਂ।
ਨਹੀਂ, ਇੱਕ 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 ਸ਼ਾਹ ਜੀ, ਸ਼ਾਹ ਜੀ,
ਭਾਜੀ ਮੈਂ ਤੁਹਾਨੂੰ ਖੋਖੇ ਵੀਹ ਦਿਖਾਣਾ ਇਦਾਂ ਦੇ, ਉਹ ਵੀਹ ਖੋਖੇ ਤੁਸੀਂ ਉਹ ਵੀ ਨਿਗਾਹ ਮਾਰੋ ਵੀ ਉਹ ਕੀ ਗੱਲ,
ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ,
ਗੱਲ ਸੁਣ ਲਓ।
ਉਹ ਉਹ ਸੀਐਮ ਸਾਹਿਬ ਦੇ ਰਿਸ਼ਤੇਦਾਰ ਹੈ।
ਸ਼ਾਹ ਜੀ, ਇੱਕ ਚੀਜ਼ ਦੱਸ ਦਿਓ ਕਿ ਅਗਰ ਤੁਸੀਂ ਅਗਰ ਕੰਮ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ ਪ੍ਰੋਪਰ ਪਰਮਿਸ਼ਨ ਲੈ ਕੇ ਉਸ ਤੋਂ ਬਾਅਦ ਬਣਾਉਣਾ ਇਹ ਜੈਨੂਇਨ ਵੇ ਸੀਗਾ?
ਭਾਜੀ ਅਸੀਂ ਕਾਰਪੋਰੇਸ਼ਨ ਦੀ ਪਰਚੀ ਕੱਟੀ ਹੋਈ ਹੈ ਸਾਡੇ ਕੋਲ।
ਨਹੀਂ, ਉਹ ਤਾਂ ਜੁਰਮਾਨੇ ਦੀ ਕਹਿੰਦੇ ਪਰਚੀ ਹੈ ਜੀ।
ਸੁਣੋ, ਜੁਰਮਾਨਾ ਨਹੀਂ ਭਾਜੀ, ਤਿੰਨ ਹਜ਼ਾਰ ਦੀ, ਤਿੰਨ ਤਿੰਨ ਹਜ਼ਾਰ ਦੀ ਦੋਨਾਂ ਦੀਆਂ ਪਰਚੀਆਂ ਆ।
ਹਾਂਜੀ, ਕਿਸ ਚੀਜ਼ ਦੀ ਪਰਚੀ ਹੈ?
ਜਿਹੜੀ ਆਪਾਂ ਪ- ਪਰਚੀ ਕਟਾਉਂਦੇ ਆ ਰੋਡ ਦੇ ਉੱਤੇ ਬਹਿਣ ਦੀ, ਜਿਹੜੀ ਪੂਰੇ Jalandhar 'ਚ ਕੱਟੀ ਜਾਂਦੀ ਹੈ।
ਹਾਂਜੀ।
ਇੱਥੇ ਕੂੜਾ ਸੀਗਾ ਸਾਰਾ, ਕੂੜਾ ਚੁਕਾ ਕੇ ਜਿਹੜੀ ਸਫਾਈ ਕਰਾਈ ਆ, ਉਹ ਚੰਗਾ ਹੀ ਕੰਮ ਕੀਤਾ। ਕੱਲ ਨੂੰ ਜੇ ਪਿਛਲੇ ਪਾਸੇ ਕੋਈ ਚੀਜ਼ ਬਣਦੀ ਹੈ ਤੇ ਭਾਜੀ ਅਸੀਂ ਕਿਹੜਾ ਕੋਈ ਪੱਕਾ ਕਬਜ਼ਾ ਰਜਿਸਟਰੀ ਕਰਾ ਲਈ ਆ, ਅਸੀਂ ਚੱਕ ਲਾਂਗੇ।
ਨਹੀਂ ਤਾਂ, ਅਹ, ਤੁਸੀਂ ਕਹਿੰਦੇ ਕਿ ਆਪਣੇ ਰੋਡ ਤੇ ਬਹਿਣ ਦੀ ਜਿਹੜੀ ਪਰਚੀ ਤਿੰਨ ਹਜ਼ਾਰ ਦੀ ਹੈਗੀ, ਬਟ ਜਿਸ ਤਰੀਕੇ ਨਾਲ ਤੁਸੀਂ ਇਹ ਸਾਰਾ ਬ- ਬਣਿਆ ਹੈਗਾ ਆ ਤੇ ਤਾਂ ਇਹ ਤੇ ਪ੍ਰੋਪਰ ਸਿਸਟਮ ਸਾਰਾ ਬਣ ਗਿਆ, ਮਤਲਬ ਕਿ ਪ੍ਰੋਪਰ ਤੁਸੀਂ ਰੂਮ ਰੂਮ ਬਣਾ ਕੇ ਸਾਰਾ ਬਣ ਗਿਆ ਤੇ ਹ- ਸਾਰੇ।
ਭਾਜੀ ਮੈਂ ਕਹਿੰਦਾ ਸਾਰਿਆਂ ਨੇ ਬਣਾਇਆ ਹੋਇਆ, ਰੂਮ ਨਹੀਂ ਬਣਾਇਆ। ਇਹ ਸੁਣੋ ਮੇਰੀ ਗੱਲ, ਇਹ ਜਿੱਦਾਂ ਖੋਖੇ ਸਾਰੇ ਬਣੇ ਨਾ, ਜਿੱਦਾਂ ਟੈਕਸੀਆਂ ਦੇ ਖੋਖੇ ਬਣੇ ਆ, ਜਿੱਦਾਂ ਬਣਦੇ ਆ, ਉਦਾਂ ਹੀ ਬਣਾਇਆ ਹੋਇਆ।
ਹਰੇ ਜਿੱਦਾਂ ਖੋਕੇ ਪਹਿਲੇ ਆ ਉਹੀ ਸਾਡੇ। ਹੈਲੋ,
ਉਹ ਮੈਂ ਕੋਈ ਇੱਥੇ ਭਾਜੀ ਕੋਈ ਚਾਰ ਦੀਵਾਰੀ ਖੜੀ ਕਰਾ ਕੇ ਜਾਂ ਲੈਂਟਰ ਦਾ ਪਾਇਆ ਨਹੀਂ, ਜਾਂ ਦੱਸੋ ਮੈਨੂੰ ਲੈਂਟਰ ਪਾਇਆ?
ਤੇ ਹੁਣ ਆਪਣੇ ਇੰਸਪੈਕਟਰ ਸਾਹਿਬ ਆਏ ਸੀ, ਹੁਣ ਕੀ ਗੱਲ ਹੋਈ ਹੈ ਤੇ ਹੁਣ ਆਪਣੇ?
ਤੁਸੀਂ
ਇੰਸਪੈਕਟਰ ਸਾਹਿਬ ਆਏ ਆ, ਇੰਸਪੈਕਟਰ ਸਾਹਿਬ ਨੂੰ ਦੱਸਤਾ ਸੀ ਵੀ ਅਸੀਂ ਜਾ ਕੇ ਉੱਥੇ ਅ, ਜੋ ਵੀ ਪਰਮਿਸ਼ਨ ਅਪਲਾਈ ਹੈਗੀ ਉਹ ਕਰਨ ਲੱਗੇ ਆ, ਠੀਕ ਹੈ ਨਾ?
ਹਾਂ,
ਜੋ ਕਾਰਪੋਰੇਸ਼ਨ ਦਾ ਰੂਲ ਆ, ਆ ਸਾਨੂੰ ਕੀ ਆ, ਅਸੀਂ ਜੋ ਪੈਸੇ ਕਾਰਪੋਰੇਸ਼ਨ ਕਹਿੰਦੀ ਹੈ ਜਮ੍ਹਾਂ ਕਰਾਉਣ ਨੂੰ ਤਿਆਰ ਆ, ਪਰ ਸਾਨੂੰ ਕੰਮ ਤਾਂ ਕਰਨ ਦਿੱਤਾ ਜਾਵੇ ਨਾ।
ਨਹੀਂ ਨਹੀਂ, ਬਿਲਕੁਲ
ਸਾਨੂੰ ਦੋ ਚਾਰ ਦਿਨ, ਪੰਜ ਦਿਨ ਹੋਏ ਆ, ਇੱਥੇ ਘੱਟੋ ਘੱਟ ਪੰਜਾਹ ਪੱਤਰਕਾਰ ਆ ਗਏ। ਚਲੋ ਜਿਹੜੇ ਭਰਾ ਨੇ ਸਾਡੇ ਪੱਤਰਕਾਰ, ਉਹਨਾਂ ਨੂੰ ਪਤਾ ਲੱਗਾ ਕਿ ਸਾਡਾ ਕੰਮ ਆ, ਅਗਲੇ ਨੇ ਕਿਹਾ ਚਲੋ ਭਾਜੀ ਕੰਮ ਕਰੋ। ਯਾਰ ਰੋਟੀ ਕਮਾਣੀ ਵੀ ਗੁਨਾਹ ਹੋ ਗਿਆ?
ਠੀਕ ਹੈ ਜੀ।
ਜੇ ਬੰਦਾ ਕੋਈ ਕਾਰੋਬਾਰ ਕਰਕੇ ਰੋਟੀ ਕਮਾ ਰਿਹਾ ਤੇ ਉਹ ਗੁਨਾਹ ਹੋ ਗਿਆ ਯਾਰ, ਦੱਸੋ?
ਨਹੀਂ, ਗੁਨਾਹ ਨਹੀਂ, ਪਰ ਜਿਸ ਤਰੀਕੇ ਨਾਲ ਅਗਰ ਅ, ਤਾਂ- ਦੇਖੋ ਰੋਡ ਤੇ ਰੋਡ ਤੇ
ਭਾਜੀ ਜਿਸ ਤਰੀਕੇ ਨਾਲ, ਮੇਰੀ ਗੱਲ ਸੁਣੋ, Jalandhar ਸ਼ਹਿਰ ਦੇ ਵਿੱਚ ਕਿੰਨੇ ਕਬਜ਼ੇ ਆ ਦੱਸੋ ਮੈਨੂੰ? ਕੱਲਾ ਇਹੀ ਕਬਜ਼ਾ ਨਜ਼ਰ ਆ ਰਿਹਾ?
ਨਹੀਂ ਆ ਇੱਕ ਮਿੰਟ, ਤੁਸੀਂ ਕਹਿੰਦੇ ਰੋਡ ਤੇ ਆ, ਕਿਹੜੀ ਰੋਡ ਤੇ ਆ ਇਹਨਾਂ ਦਾ ਦੱਸੋ ਤੁਸੀਂ।
ਇਹ ਰੋਡ ਥੋੜਾ ਨਾ ਭਾਜੀ।
ਨਹੀਂ, ਉਹ ਕਹਿ ਰਹੇ ਰੋਡ ਤੇ ਬੈਠਣ ਦਾ ਹੈ, ਪਰ ਇਹ ਜਿਸ ਤਰੀਕੇ ਨਾਲ ਅਲਾਉ ਨਹੀਂ ਨਾ, ਅਗਰ- ਅਗਰ ਪ੍ਰੋਪਰ ਪਰਮਿਸ਼ਨ ਲੈ ਕੇ ਸਾਡੇ ਪਰਮਿਸ਼ਨ ਆਉਂਦੀ, ਉਸ ਤੋਂ ਬਾਅਦ ਬਣਾ ਅਸੀਂ ਬਣਾ ਲੈਂਦੇ ਆ ਤੇ ਉਹ ਚੀਜ਼ਾਂ ਹੁੰਦੀਆਂ ਨਾ।
ਮੇਰੀ ਗੱਲ ਸੁਣ, ਸਾਰੀ ਗੱਲਬਾਤ ਹੋਈ ਪਈ ਆ। ਇੱਥੇ ਕੂੜਾ ਲੱਗਾ ਪਿਆ। ਤੁਸੀਂ ਪਹਿਲਾਂ ਇੱਥੇ ਕਦੀ ਦੇਖਿਆ? ਤੁਸੀਂ ਇੱਥੇ ਇੱਥੇ ਲੰਘੇ ਤੁਸੀਂ ਕਦੀ?
ਸਰ ਲੰਗੇ ਹਜੀ, ਪਰ ਇਹ ਚੀਜ਼ ਮੈਂ ਕਹਿੰਦਾ ਕਿ ਇੱਕ ਪ੍ਰੋਪਰ ਤੁਸੀਂ ਕਹਿ ਰਹੇ ਹੋ ਕੰਮ ਕਰਨਾ, ਪਰ ਇੱਕ ਪ੍ਰੋਪਰ ਪਰਮਿਸ਼ਨ ਲੈ ਕੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਪਰਮਾ- ਪਰੇਸ਼ਾਨੀ ਸਾਨੂੰ ਤੁਹਾਨੂੰ ਨਾ ਝੇਲਣੀ ਪੈਂਦੀ ਸੀ ਅਗਰ ਤੁਸੀਂ ਪਰਮਿਸ਼ਨ ਲੈ ਕੇ ਕਰਦੇ?
ਭਾਜੀ ਪਰਮਿਸ਼ਨ ਦੇਖੋ, ਮੇਰੀ ਗੱਲ ਸੁਣੋ, ਪਰਮਿਸ਼ਨ ਹੁਣ ਜਦੋਂ ਬੰਦਾ ਬੈਠੇਗਾ ਦੋ ਚਾਰ ਦਿਨ ਪੰਜ ਦਿਨ ਹੋਏ ਸਾਨੂੰ ਹਜੇ, ਪਰਮਿਸ਼ਨ ਲਵਾਂਗੇ ਨਾ, ਲੈ ਕੇ ਹੀ ਬੈਠਾਂਗੇ ਆਪਾਂ। ਇਹ ਤਾਂ ਹੈ ਨਹੀਂ ਵੀ ਵਿਦਆਊਟ ਪਰਮਿਸ਼ਨ ਬਹਿ ਜਾਂਗੇ।
ਇੱਕ ਇੱਕ ਗੱਲ ਦੱਸੋ, ਇੱਕ ਗੱਲ ਦੱਸੋ ਵੀ ਜੇ ਤੁਹਾਡਾ ਚੱਕਣ ਲਈ ਆਇਆ ਤਾਂ ਬਾਕੀਆਂ ਦੀ ਵੀ ਕੰਪਲੇਂਟ ਪਾਈ ਜਾਊ?
ਭਾਜੀ ਮੈਂ ਤਾਂ ਕਹਿੰਦਾ ਮੈਂ ਸਾਰੇ ਚੁਕਾ ਦੇਣੇ, ਮੈਂ ਬਹਿ ਲੱਗਾ ਰੋਡ ਦੇ ਉੱਤੇ, ਮੈਂ ਰੋਡ ਦੇ ਉੱਤੇ ਬਹਿ ਕੇ ਗੱਡੀਆਂ ਲਵਾ ਲਗਾ, ਰੋਡ ਕਰਨ ਲੱਗਾ ਜਾਮ। ਨਹੀਂ ਤਾਂ ਸਾਰੇ ਚੁਕਾਓ, ਜੇ ਸਾਡੇ ਚੱਕਿਆ ਗਿਆ ਵੀ ਸਾਰੇ ਚੁਕਾਏ ਜਾਣਗੇ, ਕਿਉਂਕਿ ਉਹਨਾਂ ਕੋਲ ਕੋਈ ਵੱਖਰੀ ਪਰਮਿਸ਼ਨ ਥੋੜਾ ਹੈਗੀ ਆ ਕਿ ਉਹਨਾਂ ਉਹ ਕੋਈ ਰਿਸ਼ਤੇਦਾਰ ਆ ਸੀਐਮ ਸਾਹਿਬ ਦੇ।
ਕਾਨੂੰਨ ਸਾਰਿਆਂ ਲਈ।
ਕਾਨੂੰਨ ਤਾਂ ਸਾਰਿਆਂ ਲਈ ਇੱਕ ਆ। ਅਸੀਂ ਰੋਟੀ ਕਮਾਉਣ ਲਈ ਬੈਠੇ, ਅਸੀਂ ਕੋਈ ਗਲਤ ਕੰਮ ਕਰਨ ਲਈ ਬੈਠੇ ਇੱਥੇ।
ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਪੰਜਾਹ ਹਜ਼ਾਰ ਮੰਗਿਆ, ਤੁਹਾਡੇ ਪ੍ਰੂਫ ਹੈ ਕਿਸੇ ਗੱਲ ਦਾ?
ਉਹਦੇ ਪ੍ਰੂਫ ਦਊਂਗਾ ਭਾਜੀ, ਉਹਦੇ ਪ੍ਰੂਫ ਪੁਲਿਸ ਨੂੰ ਦਊਂਗਾ ਬਕਾਇਦਾ।
ਕਿਉਂਕਿ ਆਪਾਂ ਐਲੀਗੇਸ਼ਨ ਕਿਸੇ ਤੇ ਇਸ ਤਰ੍ਹਾਂ ਲਾ ਨਹੀਂ ਸਕਦੇ।
ਭਾਜੀ ਕਿਉਂ ਲਾ ਸਕਦੇ ਆ? ਜਦੋਂ ਕੋਈ ਚੀਜ਼ ਹੋਵੇ ਲਾਵਾਂਗੇ।
ਪ੍ਰੂਫ ਹੈ ਤੁਹਾਡੇ ਕੋਲ?
ਹਾਂ, ਪ੍ਰੂਫ, ਪੂਰਾ ਪ੍ਰੂਫ ਆ ਮੇਰੇ ਕੋਲ, ਵਿਦ ਪ੍ਰੂਫ ਤੁਹਾਨੂੰ ਦਊਂਗਾ ਮੀਡੀਆ ਨੂੰ। ਹਾਂ।
ਸ਼ਾਨ ਭਾਈ ਕੋਲ
ਸਰ, ਕੀ ਸੂਚਨਾ ਮਿਲੀ ਤੁਹਾਨੂੰ, ਕੀ ਇਨਫੋਰਮੇਸ਼ਨ ਹੈ ਤੁਹਾਨੂੰ ਦੱਸੋ।
ਹਾਂਜੀ।
ਸਾਡੇ ਕੋਲ ਦੋ ਖੋਖਿਆਂ ਦੀ ਕੰਪਲੇਂਟ ਆਈ ਸੀਗੀ ਕਿ ਇਹ ਦੋ ਖੋਖੇ ਜਿਹੜੇ Illegal ਲੱਗੇ ਹੋਏ ਆ। ਇਸ ਬੇਸ ਤੇ ਅਸੀਂ ਇੱਥੇ ਆਏ ਆ। ਇਹਨਾਂ ਨੂੰ ਆ ਕੇ ਵਾਰਨਿੰਗ ਦੇ ਦਿੱਤੀ ਹੈ। ਇਹਨਾਂ ਨੂੰ ਇਹਨਾਂ ਨੇ ਅੱਜ ਦੇ ਦਿਨ ਦਾ ਟਾਈਮ ਮੰਗਿਆ ਸਾਡੇ ਕੋਲੋਂ ਕਿ ਅੱਜ ਦਾ ਦਿਨ ਦਾ ਟਾਈਮ ਦਿਓ, ਅਸੀਂ ਅੱਜ ਦੇ ਦਿਨ ਦੇ ਵਿੱਚ ਵਿੱਚ ਜਾਂ ਤਾਂ ਪਰਮਿਸ਼ਨ ਲੈ ਲਾਂਗੇ ਜਾਂ ਇਹਨੂੰ ਇੱਥੋਂ ਰਿਮੂਵ ਕਰ ਦਾਂਗੇ।
ਤੇ ਦੋਵਾਂ ਦੀ ਆਈ ਸੀ ਕਿ ਹੋਰ ਵੀ ਆਪਣੇ ਜਿਹੜੇ ਪਿੱਛੇ ਤੁਸੀਂ ਕਾਰਵਾਈ ਕਰਦੇ ਹੋ, ਉਹ ਸਾਰਾ ਆਪਣੀ ਇਨਫੋਰਮੇਸ਼ਨ ਕੀ ਕੀ ਸੀ?
ਨਹੀਂ, ਸਾਨੂੰ ਇਹ ਦੋ ਖੋਖਿਆਂ ਦੀ ਹੀ ਕੰਪਲੇਂਟ, ਕਿਉਂਕਿ ਇਹ ਮੈਂ ਕਿਹਾ ਹਫਤਾ ਹੀ ਹੋਇਆ ਇਹਨਾਂ ਨੂੰ ਲੱਗੇ ਨੂੰ, ਇਸੇ ਕਰਕੇ ਇਹਨਾਂ ਦੀ ਕੰਪਲੇਂਟ ਆਈ ਹੈ, ਵਿਦਆਊਟ ਪਰਮਿਸ਼ਨ ਲਗਾਇਆ ਗਿਆ ਵਾ, ਸੋ ਇਸ ਕਰਕੇ।
ਸਰ, ਉਹਨਾਂ ਉਹਨਾਂ ਦਾ ਕਹਿਣਾ ਸੀ ਕਿ ਸਾ- ਮੇਅਰ ਸਾਹਿਬ ਨੇ ਖੁਦ ਲਗਵਾਏ ਆ, ਹੁਣ ਤੁਸੀਂ ਆਪ ਚੱਕਣ ਆ ਗਏ ਹੋ।
ਹਾਲੇ ਤੱਕ ਕੋਈ
ਨਹੀਂ, ਪਰਮਿਸ਼ਨ ਕੋਈ ਇਹਨਾਂ ਕੋਲ ਹੈ ਨਹੀਂ ਗੀ, ਠੀਕ ਹੈ ਨਾ?
ਉਹਨਾਂ ਦਾ ਕਹਿਣਾ ਜੀ
ਕਹਿਣ ਦੀ ਗੱਲ ਅਲੱਗ ਚੀਜ਼ ਹੈ, ਜਿਹੜੀ ਪਰਮਿਸ਼ਨ ਹੈ ਉਹ ਅਲੱਗ ਗੱਲ ਹੁੰਦੀ ਹੈ।
ਕੋਈ ਸਲਿੱਪ ਵਗੈਰਾ ਦਿਖਾਈ ਉਹਨਾਂ ਨੇ ਕੁਝ?
ਇੱਕ ਜੁਰਮਾਨੇ ਦੀ ਇਹਨਾਂ ਕੋਲ ਰਸੀਦ ਹੈਗੀ ਹੈ ਤਿੰਨ ਹਜ਼ਾਰ ਦੀ ਕੰਪੋਜੀਸ਼ਨ ਦੀ, that's it. ਇਸ ਤੋਂ ਇਲਾਵਾ
ਇਸ ਤਰੀਕੇ ਲਾ
ਮਤਲਬ ਪਹਿਲਾਂ ਵੀ ਜੁਰਮਾਨਾ ਵੀ ਹੋਇਆ, ਮਤਲਬ ਪਹਿਲਾਂ ਕਾਰਵਾਈ ਦੇ ਸਾਹਮਣੇ।
ਉਹ ਪਹਿਲੇ ਜੁਰਮਾਨਾ ਕਿਤੇ ਕੀਤਾ ਹੋਇਆ ਪਹਿਲੇ।
ਹੋਰ ਕੋਈ ਇਹਨਾਂ ਦੇ ਕੋਲ ਕੋਈ ਕਾਗਜ਼ ਕੁਛ ਨਹੀਂ ਮਿਲਿਆ?
ਨਹੀਂ ਨਹੀਂ, ਹੋਰ ਕੁਝ ਨਹੀਂ ਹੈਗਾ।
ਕਿਹਨਾਂ ਦੇ ਹੈ, ਕਿਹਨਾਂ ਦੇ?
ਇਹ ਹੈ ਕਿਹਨਾਂ ਤੇ?
ਇਹ ਭਾਜੀ ਸ਼ਾਂਤ ਹੋਣੀ ਹੈਗੇ ਨੇ, ਉਹਨਾਂ ਦੇ ਹੈਗੇ।
ਹੁਣ ਅੱਗੇ ਕੀ ਆਪਣੀ ਸੈਟਲਮੈਂਟ, ਕੀ ਗੱਲ ਹੋਈ ਹੈ ਜੀ?
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ?
ਹਾਲੇ ਅੱਜ ਦੇ ਦਿਨ ਦਾ ਇਹਨਾਂ ਨੇ ਟਾਈਮ ਮੰਗਿਆ, ਇਸ ਤੋਂ ਬਾਅਦ ਨੈਕਸਟ ਕਾਰਵਾਈ ਜਿਹੜੀ ਹੈ ਉਹ ਅੱਜ ਦੇ ਦਿਨ ਤੋਂ ਬਾਅਦ ਹੀ ਕੀਤੀ ਜਾਏਗੀ।
ਮਤਲਬ ਕਿ ਟਾਈਮ ਤੁਸੀਂ ਦੇ ਦਿੱਤਾ ਹੈ?
ਜੇ ਨਹੀਂ ਹੁੰਦਾ ਯਾਨੀ ਕਿ ਕਹਿਣ ਦਾ ਮਤਲਬ
ਫਿਰ ਕਾ- ਸਾਡੇ ਵੱਲੋਂ ਚੱਕਿਆ ਜਾਏਗਾ ਇੱਥੋਂ ਦੀ।
ਕਹਿਣ ਦਾ ਤਾਂ ਮਤਲਬ ਵੀ ਕੱਲ ਕਾਰਵਾਈ ਕਰੋਗੇ?
ਹਾਂ, ਨੈਚੁਰਲੀ ਹੈ, ਜੇ ਅੱਜ ਤੱਕ ਇਹਨਾਂ ਦਾ ਹੋ ਗਿਆ ਸੌਰਟ ਆਊਟ, ਜੇ ਇਹਨਾਂ ਨੇ ਪਰਮਿਸ਼ਨ ਲੈ ਲਈ ਹੈ ਤਾਂ that's okay. ਅਗਰ ਨਹੀਂ ਪਰਮਿਸ਼ਨ ਲਿੱਤੀ ਜਾਂਦੀ, ਫਿਰ ਸਾਡੇ ਵੱਲੋਂ ਚੱਕਿਆ ਜਾਏਗਾ।
ਲੀਗਲੀ ਪਰਮਿਸ਼ਨ ਬਣਦਾ ਕੀ
ਫਿਲਹਾਲ ਜਿਹੜੇ
ਲੀਗਲੀ ਲੀਗਲੀ ਪਰਮਿਸ਼ਨ ਜੋ ਵੀ ਹੈ, ਇਹ ਲਿਖ ਕੇ ਦੇਣਗੇ, ਉਸ ਤੋਂ ਬਾਅਦ ਹੋਏਗਾ।
ਲੀਗਲੀ ਪਰਮਿਸ਼ਨ ਬਣਦੀ ਕੀ ਹੈ ਤੇ ਆਪਣੇ ਕੀ ਫਾਰਮੈਲਿਟੀਜ਼ ਵਗੈਰਾ ਹੁੰਦੀ ਸਾਰੇ, ਫੀਸ ਪ੍ਰੋਸੀਜਰ ਹੁੰਦਾ ਕੀ ਹੈ ਸਾਰਾ ਆਪਣੇ ਜਿਹਦਾ?
ਇਹ ਐਪਲੀਕੇਸ਼ਨ ਲਿਖ ਕੇ ਦੇਣਗੇ ਕਮਿਸ਼ਨਰ ਸਾਹਿਬ ਨੂੰ, ਉਸ ਤੋਂ ਬਾਅਦ ਉਹਨਾਂ ਵੱਲੋਂ ਪ੍ਰਵਾਨਗੀ ਦਿੱਤੀ ਜਾਣੀ ਹੈ, ਨਹੀਂ ਦਿੱਤੀ ਜਾਣੀ, ਉਹਨਾਂ ਵੱਲੋਂ ਕੀਤਾ ਜਾਣਾ।
ਹਾਲੇ ਤੱਕ ਮਤਲਬ ਕਿ ਇਹਨਾਂ ਕੋਲ ਪਰਮਿਸ਼ਨ ਹੈ ਨਹੀਂ?
ਜਿਹੜੀ ਜਗ੍ਹਾ ਤੇ
ਨਹੀਂ ਹੈਗੀ।
ਜਿਹੜੀ ਜਗ੍ਹਾ ਤੇ ਖੋਖੇ ਹੈਗੇ, ਇਹ ਵੈਸੇ ਅਲਾਉਡ ਹੈਗਾ ਇੱਥੇ ਆਪਣੇ ਖੋਖੇ ਬਣਾਉਣੇ ਆ?
ਨਹੀਂ, ਖੋਖੇ ਬਣਾਣੇ ਜਾਂ ਰੱਖਣੇ ਹੈ, ਇਹ ਇਹ ਅਲਾਉਡ ਨਹੀਂ ਹੈਗੇ।
ਕਿਉਂਕਿ ਜਿਹੜੀ ਜਗ੍ਹਾ ਤੇ ਇਹ ਹੈਗੇ ਬਣਿਆ,
ਕਿਉਂਕਿ ਪਿੱਛੇ ਪਿਛਲੇ ਪਾਸੇ ਸਰਕਾਰੀ ਕੁਆਟਰ ਸੀਗੇ।
ਇੱਕ ਚੀਜ਼ ਦੇਖੋ, ਤੁਸੀਂ ਕਿਵੇਂ, ਇੱਕ ਮਿੰਟ ਰਾਜੂ, ਇੱਕ ਚੀਜ਼ ਕਲੀਅਰ ਕਰ ਦਿਓ। ਦੇਖੋ, ਪੱਕਾ ਫੰਡੀਸ਼ਨ ਬਣਾਇਆ ਗਿਆ, ਦੇਖ ਲਿਆ, ਏਸੀ ਲੱਗਣਗੇ, ਬਿਜਲੀ ਦੇ ਮੀਟਰ ਵੀ ਲੱਗਣਗੇ।
ਯਾਰ, ਕਬਰਿਸਤਾਨ ਥੋੜਾ ਥੱਲੇ ਕਰੀ, ਥੱਲੇ ਕਰ ਲਓ ਭਾਜੀ।
ਇਹਦਾ ਮਤਲਬ ਜੇ ਪੱਕੇ ਪੱਕੇ ਤੌਰ ਤੇ ਲੱਗ ਜਾਣੇ ਇਹੋ ਜਿਹੇ ਲੱਗ ਗਏ।
ਨਹੀਂ, ਪੱਕੇ ਦੀ ਪਰਮਿਸ਼ਨ ਕੋਈ ਨਹੀਂ ਦਿੱਤੀ ਜਾਂਦੀ ਕਦੇ ਵੀ, ਇਹ ਆਰਜੀ ਤੌਰ ਤੇ ਦਿੱਤੀ ਜਾਂਦੀ, ਕੋਈ ਵੀ ਪਰਮਿਸ਼ਨ ਦਿੱਤੀ ਜਾਂਦੀ ਹੈ
ਕਿਉਂਕਿ ਉਹਨਾਂ ਨੇ ਤਾਂ ਪ੍ਰੋਪਰ
ਬੇਸਿਕਲੀ ਜਦੋਂ ਜਦੋਂ ਬਿਜਲੀ ਦੇ ਮੀਟਰ ਲੱਗ ਗਏ, ਇਹ ਪੱਕੇ ਤੌਰ ਤੇ ਲੱਗ ਜਾਣੇ ਆ।
ਕਿ ਪ੍ਰੋਪਰ ਤਰੀਕੇ ਨਾਲ
ਕਲੀਅਰ ਹੈ ਨਾ ਇਹ ਤਾਂ?
ਹਾਂਜੀ ਹਾਂਜੀ।
ਫਿਰ ਇਹਨੂੰ ਹਟਾ- ਹਟਾਉਣਾ ਮੁਸ਼ਕਲ ਹੋ ਜਾਣਾ।
ਇਹ ਤੇ ਜੋ ਵੀ ਕਰ ਸਕਦਾ ਪ੍ਰਸ਼ਾਸਨ ਕਰ ਸਕਦਾ, ਅਸੀਂ ਨਹੀਂ ਕਰ ਸਕਦੇ। ਆਹੀ ਤੇ ਹਾਂ ਜੀ, ਅਸੀਂ ਰਿਮੂਵ ਕਰ ਸਕਦੇ ਹਾਂ, ਹਟਾ ਸਕਦੇ ਹਾਂ, ਠੀਕ ਹੈ ਨਾ?
ਉਹ ਤਾਂ ਮੈਂ ਕਿ ਮੈਂ ਇੱਕ ਗੱਲ sir, ਮੈਂ ਇੱਕ ਮੈਂ ਇੱਕ ਗੱਲ ਮੈਂ ਇੱਕ ਗੱਲ ਕਰ ਰਿਹਾ,
ਜੇ ਪ੍ਰਸ਼ਾਸਨ ਇਹਨੂੰ ਪਰਮਿਸ਼ਨ ਦੇ ਦਿੰਦਾ, then ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ।
ਇੱਥੇ ਅਲਾਉਡ ਹੈਗੇ?
ਜਦੋਂ ਕੱਲ ਨੂੰ ਇੱਥੇ ਮੀਟਰ ਲੱਗ ਜਾਣੇ ਬਿਜਲੀ ਦੇ ਪੱਕੇ ਤੌਰ ਤੇ, ਇਹਨੂੰ ਹਟਾਉਣਾ ਇੰਪੋਸੀਬਲ ਹੋ ਜਾਣਾ।
ਸਰ, ਉਹਨੂੰ ਤੇ ਥੱਲੇ ਕਰ ਲੈ ਯਾਰ ਕਬਰਿਸਤਾਨ।
ਇਹ ਗੱਲ ਕਲੀਅਰ ਹੈ ਨਾ?
ਸਰ।
ਉਹਨਾਂ ਨੇ ਪੂਰੀ
ਇਹ ਗੱਲ ਤਾਂ ਕਲੀਅਰ ਹੈ ਨਾ, ਜਦੋਂ ਮੀਟਰ ਲੱਗ ਗਏ ਤੇ ਹਟਾਉਣਾ ਇੰਪੋਸੀਬਲ ਆ।
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ।
ਕਿਉਂਕਿ ਹੁਣ ਵੀ ਇਹਨਾਂ ਨੇ ਪੱਕੇ ਤੌਰ ਤੇ ਸਾਰਾ ਬਣਾ ਲਿਆ ਹੈਗਾ ਕੁਝ ਪ੍ਰੋਪਰ ਆਪਣੇ ਕੰਕਰੀਟ ਸਿਸਟਮ, ਸਾਰਾ ਕੁਝ ਪ੍ਰੋਪਰ ਸਾਰਾ ਬਣ ਗਿਆ ਹੈਗਾ, ਤੇ ਹੁਣ ਕੀ ਕਾਰਵਾਈ ਹੈਗੀ?
ਸਾਰਾ ਵੈਲਡਿੰਗ ਵਗੈਰਾ ਸਾਰੀ ਹੋ ਗਈ ਹੈ, ਏਸੀ ਵੀ ਸਿਸਟਮ ਹੋ ਗਿਆ ਸਾਰਾ।
ਸਰ, ਇਹ ਜੋ ਕਰੇਗਾ ਪ੍ਰਸ਼ਾਸਨ ਕਰੇਗਾ, ਸਾਹਬ ਕਰਨਗੇ। ਜੇ ਉਹ ਪਰਮਿਸ਼ਨ ਦਿੰਦੇ ਆ, ਨਹੀਂ ਦਿੰਦੇ, ਜੋ ਵੀ ਹੁਕਮ ਦਿੱਤਾ ਜਾਏਗਾ ਸਾਡੇ ਵੱਲੋਂ ਪਾਲਣ ਕੀਤਾ ਜਾਏਗਾ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਨੀਰਜ ਹੈ।